ਇਹ ਜੋ ਤਸਵੀਰਾਂ ਤੁਸੀਂ ਹੁਣੇ ਦੇਖੀਆਂ, ਫਰੀਦਕੋਟ ਸ਼ਹਿਰ ਅੰਦਰੋਂ ਲੰਘਦੀ ਸਰਹੰਦ ਨਹਿਰ ਦੀਆਂ ਨੇ, ਜਿਸ ਦੇ ਮਾੜੇ ਹਾਲਾਤ ਦੇਖ ਕੇ ਤੁਹਾਨੂੰ ਇਸ ਗੱਲ ਉੱਪਰ ਯਕੀਨ ਨਹੀਂ ਹੋਏਗਾ ਕਿ ਇਸ ਨੂੰ ਕਰੀਬ 6 ਮਹੀਨੇ ਪਹਿਲਾਂ ਹੀ ਕੰਕਰੀਟ ਦੇ ਨਾਲ ਪੱਕਾ ਕੀਤਾ ਗਿਆ ਸੀ ਅਤੇ ਅੱਜ ਇਸ ਦੇ ਵਿੱਚ 15 ਤੋਂ 20 ਫੁੱਟ ਚੌੜਾ ਪਾੜ ਪੈ ਚੁੱਕਿਆ ਹੈ। ਨਹਿਰ ਦੇ ਕਿਨਾਰੇ ਜੋ ਪੱਕੇ ਕੀਤੇ ਗਏ ਸੀ, ਉਹ ਟੁੱਟ ਚੁੱਕੇ ਨੇ ਅਤੇ ਮਿੱਟੀ ਖੁਰਨੀ ਸ਼ੁਰੂ ਹੋ ਚੁੱਕੀ ਹੈ, ਜੋ ਕਿ ਇੱਕ ਵੱਡੀ ਮੁਸੀਬਤ ਨੂੰ ਸੱਦਾ ਦੇ ਰਹੀ ਹੈ। ਪੂਰਾ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਹੈ। ਦਰਿਆਵਾਂ ਤੇ ਨਹਿਰਾਂ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਇਹਨਾਂ ਹਾਲਾਤਾਂ ਦੇ ਵਿੱਚ ਜੋ ਨਹਿਰਾਂ ਪੱਕੀਆਂ ਕੀਤੀਆਂ ਗਈਆਂ, ਉਹਨਾਂ ਦੀ ਵੀ ਖਸਤਾ ਹਾਲਤ ਸਾਹਮਣੇ ਆਂਦੀ ਸ਼ੁਰੂ ਹੋ ਚੁੱਕੀ ਹੈ। ਫਰੀਦਕੋਟ ਸ਼ਹਿਰ ਦੇ ਅੰਦਰੋਂ ਲੰਘਦੀ ਇਹ ਸਰਹੰਦ ਨਹਿਰ, ਜੋ ਕਿ ਕਰੀਬ 6 ਮਹੀਨੇ ਪਹਿਲਾਂ ਹੀ ਪੱਕੀ ਕੀਤੀ ਗਈ ਸੀ, ਉਸ ਦੇ ਵਿੱਚ ਵੀ ਹੁਣ 15 ਤੋਂ 20 ਫੁੱਟ ਚੌੜਾ ਪਾੜ ਪੈ ਚੁੱਕਿਆ ਹੈ। ਸਥਾਨਕ ਲੋਕ ਇਸ ਨੂੰ ਦੇਖ ਕੇ ਘਬਰਾਏ ਹੋਏ ਨੇ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਜਲ ਜੀਵਨ ਬਚਾਓ ਮੋਰਚਾ ਦੇ ਆਗੂਆਂ ਨੇ ਦੱਸਿਆ ਕਿ ਜਦੋਂ ਇਹ ਨਹਿਰ ਦਾ ਨਕਸ਼ਾ ਪਾਸ ਹੋਇਆ ਸੀ ਅਤੇ ਇਸ ਨੂੰ ਕੰਕਰੀਟ ਦੇ ਨਾਲ ਪੱਕਾ ਕੀਤਾ ਜਾਣਾ ਸੀ, ਉਸ ਮੌਕੇ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸਨ ਕਿ ਇਹ ਨਹਿਰ 100 ਸਾਲ ਤੱਕ ਇਸੇ ਤਰ੍ਹਾਂ ਕਾਇਮ ਰਹੇਗੀ, ਪਰ 6 ਹੀ ਮਹੀਨਿਆਂ ਦੇ ਅੰਦਰ ਇਸ ਤਰੀਕੇ ਦੇ ਨਾਲ ਨਹਿਰ ਦੀ ਪਟਰੀ ਦਾ ਧੱਸ ਜਾਣਾ ਕਿਤੇ ਨਾ ਕਿਤੇ ਮਹਿਕਮੇ ਦੀ ਨਾਕਾਮੀਆਂ ਨੂੰ ਦਰਸਾਉਂਦਾ ਹੈ।
ਇਹਦੇ ਵਿੱਚ ਇਹ ਨਹਿਰ ਬਣੀ ਹੈ ਜੀ, ਤਿਆਰ ਹੋਈ ਹੈ ਔਰ ਸਾਨੂੰ ਇਹ ਗੱਲ ਕਹੀ ਗਈ ਸੀ ਜੀ ਇਹ 100 ਸਾਲ ਦਾ ਮਾਡਲ ਹੈ। ਬਹੁਤ ਇਹਨਾਂ ਨੇ ਜੀ ਥਾਂ ਥਾਂ ਤੋਂ ਇਹਦੇ ਨਕਸ਼ੇ ਪਾਸ ਕਰਾਏ ਹੈ ਜੀ। ਇਸ ਪ੍ਰੋਜੈਕਟ ਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਦਾ ਸਾਨੂੰ ਦਿਖਾਇਆ ਜੀ, ਇੱਥੋਂ ਅਪਰੂਵ ਹੋਇਆ, ਇਹ ਉੱਥੋਂ ਅਪਰੂਵ ਹੋਇਆ। ਇਹ 100 ਸਾਲ ਵਾਸਤੇ ਨਹਿਰ ਕਿਤੇ ਨਹੀਂ ਜਾਊਗੀ। ਆ 6 ਮਹੀਨੇ ਨਹੀਂ ਕੱਟੇ ਇਸ ਨਹਿਰ ਨੇ, ਆ ਤੁਹਾਡੇ ਸਾਹਮਣੇ ਕੀ ਹਾਲਾਤ ਹੈਗੇ ਆ। ਸੀਪੇ ਵੈਲ ਸਾਨੂੰ ਬਣਾ ਕੇ ਦੇਣੇ ਸੀਗੇ, 15 ਅਪ੍ਰੈਲ ਤੱਕ ਦੇਣੇ ਸੀਗੇ, ਅੱਜ ਤੱਕ ਲਟਕਦੇ ਪਏ ਹੈ। ਥਾਂ ਥਾਂ ਤੇ ਖਾਰ ਪੈ ਰਹੀ ਹੈ, ਨਾਲ ਕਮਰਾ ਖੜਾ ਹੈਗਾ, ਉਹ ਡਿੱਗ ਸਕਦਾ, ਨਾਲ ਦਰਖਤ ਖੜੇ ਉਹ ਡਿੱਗ ਸਕਦੇ, ਕਿਸੇ ਦਾ ਨੁਕਸਾਨ ਹੋ ਸਕਦਾ ਹੈਗਾ। ਸੇਮ ਇੱਥੇ ਹੈ, ਨਾਲ ਲਿਫਟ ਪੰਪ ਬਣੇ ਹੋਏ ਹੈਗੇ ਜਿਹੜੇ ਉਹ ਵਿੱਚ ਡਿੱਗ ਸਕਦੇ ਹੈਗੇ ਆ। ਕਿਸੇ ਵੇਲੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। 3-4 ਘੰਟੇ ਹੋ ਗਏ ਇਸ ਚੀਜ਼ ਨੂੰ ਹੋਈ ਨੂੰ। ਜ਼ਿਲ੍ਹਾ ਪ੍ਰਸ਼ਾਸਨ ਦਾ, ਸੰਬੰਧਿਤ ਮਹਿਕਮੇ ਦਾ ਹਜੇ ਤੱਕ ਇੱਥੇ ਕੋਈ ਆਲਾ ਅਧਿਕਾਰੀ ਪਹੁੰਚਿਆ ਨਹੀਂਗਾ। ਇੰਨੇ ਕੇ ਸੁਹਿਰਦ ਹੈ ਸਾਡੇ ਸ਼ਹਿਰ ਪ੍ਰਤੀ ਜਾਂ ਆਪਦੇ ਲੋਕਾਂ ਪ੍ਰਤੀ। ਸਾਰੇ ਪੰਜਾਬ 'ਚ ਦੇਖੋ ਜੀ, ਜੇ ਜਿੱਥੇ ਹੜ੍ਹ 'ਚ ਲੋਕੀ ਡੁੱਬ ਰਹੇ ਹੈਗੇ ਆ ਉੱਥੇ ਦੇਖ ਲਈਏ, ਚਾਹੇ ਇੱਥੇ ਦੇਖ ਲਈਏ, ਕਿਹਦੀ ਅਣਗਹਿਲੀ ਹੈ? ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਦੀ। ਉਹਦੇ ਤੇ ਬਾਈ ਨੇਮ ਪਰਚਾ ਹੋਣਾ ਚਾਹੀਦਾ, ਉਹਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ ਹੈਗਾ, ਉਹਦੇ ਤੇ ਇਨਕੁਆਇਰੀ ਮਾਰਕ ਹੋਣੀ ਚਾਹੀਦੀ ਹੈਗੀ ਹੈ, ਜਿਹੜੇ ਇਹੋ ਜਿਹੀਆਂ ਅਣਸੁਖਾਵੀਆਂ ਘਟਨਾ ਹੋ ਰਹੀਆਂ ਹੈਗੀਆਂ ਉਹ ਨਾ ਵਾਪਰਨ।
ਇਹ ਜਿਵੇਂ ਕਿ ਆਪਾਂ ਨੂੰ ਪਤਾ ਵੀ ਜਿਹੜੀਆਂ ਨਹਿਰਾਂ ਬਣੀਆਂ ਸੀਗੀਆਂ, ਆਪਣੇ ਨਵੀਆਂ ਬਣੀਆਂ ਸੀਗੀਆਂ, ਚਹਿਲਾਂ ਵਾਲੇ ਪੁਲ ਦੇ ਨਾਲ ਜਿਹੜਾ ਇਹ ਪਾੜ ਪਿਆ ਹੈਗਾ, ਮਿੱਟੀ ਆ ਜਿਹੜੀ ਉਹ ਖੁਰੀ ਆ, ਉੱਪਰ ਦੀ ਪਾਣੀ ਪੂਣੀ ਪੈ ਕੇ ਸਾਰਾ ਜਿਹੜਾ ਟੁੱਟਿਆ ਹੈਗਾ ਤੇ ਇਹਦਾ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ। ਜਿਵੇਂ ਦੇਖ ਸਕਦੇ ਹਾਂ ਵੀ ਪੁਲ ਦੇ ਥੱਲੇ ਵੀ ਤਰੇੜਾਂ ਦੇਖਦੀਆਂ ਪਈਆਂ, ਕੱਲ੍ਹ ਨੂੰ ਕੋਈ ਹੋਰ ਵੱਡਾ ਨੁਕਸਾਨ ਹੋ ਸਕਦਾ। ਪਰ ਹਜੇ ਤੱਕਰ ਵੀ ਕਦੋਂ ਦੇ ਇੱਥੇ ਸਾਰੇ ਆਏ ਆ, ਸਾਰਾ ਚੱਲਦਾ ਪਿਆ, ਪਰ ਪ੍ਰਸ਼ਾਸਨ ਜਾਂ ਨਹਿਰ ਮਹਿਕਮੇ ਦਾ ਕੋਈ ਵੀ ਬੰਦਾ ਇੱਥੇ ਹਜੇ ਤੱਕ ਪਹੁੰਚਿਆ ਨਹੀਂ ਗਾ ਜੀ। ਦੂਜੀ ਗੱਲ ਇਹ ਆ ਵੀ ਜਿਵੇਂ ਜਲ ਜੀਵਨ ਮੋਰਚੇ ਨਾਲ ਇਹਨਾਂ ਦੀ ਕਮਿਟਮੈਂਟ ਹੋਈ ਸੀ ਵੀ ਚੌਥਾ ਸੀਪੇਜ ਵੈਲ ਤੁਹਾਡੇ ਆ ਨਾਲ ਹੀ ਇੱਧਰ ਇਹਨਾਂ ਨੇ ਤਿਆਰ ਕਰ ਰਹੇ ਆ, ਹਜੇ ਤੱਕ ਕੁਝ ਨਹੀਂ ਕੀਤਾ। ਮੀਂਹਾਂ ਨਾਲ ਖਾਰ ਪੈ ਪੈ ਕੇ ਕਿੱਡਾ ਟੋਆ ਇੱਧਰ ਪਿਆ ਹੋਇਆ, ਆਹਮੋ ਸਾਹਮਣੇ ਆ, ਇਹ ਸਾਰਾ ਪਾੜ ਪੈ ਸਕਦਾ। ਨੁਕਸਾਨ ਇੱਥੇ ਲੋਕਾਂ ਦਾ ਜਿਵੇਂ ਅੱਗੇ ਹੀ ਹੜ੍ਹਾਂ ਦੀ ਮਾਰ ਹੇਠ ਆ ਤੇ ਇਹ ਬਹੁਤ ਨੁਕਸਾਨ ਹੋ ਸਕਦਾ ਜੀ।
ਤੁਹਾਨੂੰ ਦੱਸ ਦਈਏ ਕਿ ਨਹਿਰ ਵਿਭਾਗ ਅਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਇਸ ਸੰਬੰਧੀ ਸੂਚਨਾ ਦੇ ਦਿੱਤੀ ਗਈ ਹੈ। ਹੁਣ ਦੇਖਣਾ ਹੋਏਗਾ ਕਿ ਕਿੰਨੀ ਛੇਤੀ ਇਸ ਨਹਿਰ ਦੀ ਮੁਰੰਮਤ ਕੀਤੀ ਜਾਂਦੀ ਹੈ। ਫਰੀਦਕੋਟ ਤੋਂ ਸੁਖਜਿੰਦਰ ਸਹੋਤਾ ਦੀ ਰਿਪੋਰਟ, ਹਮਦਰਦ ਟੀਵੀ।